ਮੋਟੀਵੇਟਰ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ।
ਜਿੰਦਾਬਾਦ, ਜਿੰਦਾਬਾਦ।
ਦੋਸਤੋ, ਮੈਂ ਰਾਮ ਸਿੰਘ ਕਲਿਆਣ, ਤੁਸੀਂ ਜੁੜੇ ਹੋ SANJH PUNJAB TV ਦੇ ਨਾਲ। ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਵੱਖ-ਵੱਖ ਜਥੇਬੰਦੀਆਂ ਤੇ ਲੋਕਾਂ ਨਾਲ ਵਾਅਦੇ ਤੇ ਦਾਅਵੇ ਕੀਤੇ ਗਏ ਸੀ, ਪਰ ਹਾਲੇ ਤੱਕ ਉਹ ਪੂਰੇ ਨਹੀਂ ਕੀਤੇ ਗਏ। ਇਹਨਾਂ ਵਿੱਚੋਂ ਇੱਕ ਹਨ ਜਲ ਸਪਲਾਈ ਅਤੇ ਸੈਨੀਟੇਸ਼ਨ ਵਿੱਚ ਕੰਮ ਕਰਦੇ ਮੋਟੀਵੇਟਰ, ਜੋ ਅੱਜ ਜਲੰਧਰ ਵਿਖੇ ਤੁਸੀਂ ਦੇਖ ਰਹੇ ਹੋ ਪਹੁੰਚੇ ਆ। ਇਹਨਾਂ ਨੂੰ ਸਮੇਂ-ਸਮੇਂ ਤੇ ਮੀਟਿੰਗਾਂ ਵੀ ਦਿੱਤੀਆਂ ਗਈਆਂ, ਪੱਕੇ ਰੁਜ਼ਗਾਰ ਦੇ ਵਾਅਦੇ ਵੀ ਦਿੱਤੇ ਗਏ, ਲੋਹੜੀ ਦੇ ਤੋਹਫੇ ਵੀ ਦਿੱਤੇ ਗਏ, ਪਰ ਹਾਲੇ ਤੱਕ ਹੋਇਆ ਕੁਝ ਨਹੀਂ। ਅੱਜ ਅੱਕੇ ਹੋਏ ਮੋਟੀਵੇਟਰ ਮੁੰਡੇ ਅਤੇ ਕੁੜੀਆਂ ਆਪਣੇ ਘਰਾਂ ਤੋਂ ਚੱਲ ਕੇ ਇੱਥੇ ਆਏ ਆ। ਜਿਹੜੀ ਮਾਨ ਸਰਕਾਰ ਟੀਫਨ ਦੇਣ ਦੇ ਦਾਅਵੇ ਕਰਦੀ ਸੀ, ਅੱਜ ਉਹ ਧਰਨੇ ਦੇਣ ਲਈ ਮਜਬੂਰ ਆ। ਆਓ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ, ਇਹਨਾਂ ਦੀਆਂ ਕੀ ਮੇਨ ਮੰਗਾਂ ਨੇ ਤੇ ਕੀ ਚਾਹੁੰਦੇ ਆ। ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸੋ, ਫਿਰ ਸਾਨੂੰ ਦੱਸੋ ਤੁਹਾਡਾ ਅੱਜ ਕੀ ਮੇਨ ਮਕਸਦ ਆ, ਕੀ ਮੰਗ ਹੈ ਇੱਥੇ?
ਵੀਰ ਜੀ, ਪਹਿਲਾਂ ਬਹੁਤ ਬਹੁਤ ਧੰਨਵਾਦ ਤੁਹਾਡਾ, ਸਤਿ ਸ੍ਰੀ ਅਕਾਲ। SANJH PUNJAB TV ਤੋਂ ਅਸੀਂ ਵਾਟਰ ਸਪਲਾਈ ਐਂਡ ਸੈਨੀਟੇਸ਼ਨ ਦੇ ਵਿੱਚ ਐਜ ਏ ਮੋਟੀਵੇਟਰ ਕੰਮ ਕਰ ਰਹੇ ਹਾਂ। ਅਸੀਂ ਟਾਈਮ ਟਾਈਮ ਤੇ ਮੰਤਰੀਆਂ ਨੂੰ ਮਿਲਦੇ ਰਹੇ, ਸਰਕਾਰਾਂ ਨੂੰ ਮਿਲਦੇ। ਸਾਡੇ ਨਾਲ 2019 ਦੇ ਵਿੱਚ ਹਰਪਾਲ ਸਿੰਘ ਚੀਮਾ ਸਾਹਿਬ ਨੇ ਵਾਅਦਾ ਕੀਤਾ ਸੀ, ਮਲੇਰਕੋਟਲੇ ਧਰਨਾ ਧਰਿਆ ਸੀ ਵੀ ਅਸੀਂ ਤੁਹਾਡਾ ਜਦੋਂ ਵੀ ਸਾਡੀ ਸਰਕਾਰ ਆਊਗੀ ਪੰਜਾਬ ਦੇ ਵਿੱਚ, ਅਸੀਂ ਤੁਹਾਡਾ ਕੋਈ ਹੱਲ ਕਰਾਂਗੇ। ਹੱਲ ਲੱਭਣੀ ਦਾ ਕਿ ਹਰਪਾਲ ਸਿੰਘ ਚੀਮਾ ਅੱਜ ਵਿੱਤ ਮੰਤਰੀ ਨੇ, ਉਹਨਾਂ ਨੇ ਸਾਡਾ ਕੋਈ ਹੱਲ ਨਹੀਂ, ਕਿਸੇ ਸਰਕਾਰ ਨੇ ਸਾਡਾ ਕੋਈ ਹੱਲ ਨਹੀਂ ਕਰਿਆ। ਅਸੀਂ ਦੋ ਤਿੰਨ ਵਾਰੀ ਮੌੜ ਵੀ ਧਰਨਾ ਧਰ ਲਿਆ, ਹੁਸ਼ਿਆਰਪੁਰ ਧਰਨੇ ਧਰ ਲਏ, ਲੁਧਿਆਣੇ ਵੀ ਧਰਨਾ ਧਰਿਆ, ਪਰ ਸਾਨੂੰ ਹਰ ਵਾਰੀ ਬਸ ਲੋਲੀਪੌਪ ਹੀ ਮਿਲਿਆਗਾ। ਅੱਜ ਅਸੀਂ ਜਲੰਧਰ ਦੇ ਵਿੱਚ ਇਕੱਠੇ ਹੋਏ ਹਾਂ। ਅਸੀਂ ਟਾਈਮ 1 ਵਜੇ ਦਾ ਸਾਨੂੰ ਦਿੱਤਾ ਮੀਟਿੰਗ ਦਾ, ਜੇ 1 ਵਜੇ ਤੱਕ ਸਾਡਾ ਕੋਈ ਹੱਲ ਨਹੀਂ ਹੋਇਆ ਤਾਂ ਅਸੀਂ ਰੋਡ ਜਾਮ ਕਰਾਂਗੇ। ਸੋ ਇਸ ਕਰਕੇ ਇਹ ਸਰਕਾਰ ਨੇ ਵਾਅਦੇ ਕੀਤੇ ਸੀ ਵੀ ਕੋਈ ਵੀ ਮੁਲਾਜ਼ਮ ਸੜਕਾਂ ਤੇ ਨਹੀਂ ਉਤਰੂਗਾ। ਤੁਸੀਂ ਦੇਖ ਲਓ, ਅਸੀਂ ਕਿੰਨੇ ਵਾਰ ਸੜਕਾਂ ਤੇ ਉਤਰ ਆਏ ਹਾਂ। ਇਹ ਕਹਿੰਦੇ ਸੀ ਵੀ ਕਿਸੇ ਵੀ ਲੜਕੀਆਂ ਦੀਆਂ ਚੁੰਨੀਆਂ ਨਹੀਂ ਲਾਹੀਆਂ ਜਾਣਗੀਆਂ, ਲੜਕੀਆਂ ਦੀਆਂ ਚੁੰਨੀਆਂ ਵੀ ਲਾਹੀਆਂ ਜਾ ਰਹੀਆਂ। ਉਸ ਤੋਂ ਬਾਅਦ ਮੇਰੇ ਨਾਲ ਸਾਡੇ ਵੀਰ ਲੁਧਿਆਣੇ ਤੋਂ ਸਮਰਾ ਸਾਹਿਬ, ਇਹ ਵੀ ਗੱਲਬਾਤ ਕਰਨਗੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰੋ ਜੀ।
ਬਾਈ ਜੀ ਸਮਰਾ ਸਾਹਿਬ, ਤੁਸੀਂ ਸਾਨੂੰ ਦੱਸੋ ਵੀ ਕੀ ਮਜਬੂਰੀ ਹੋਈ, ਤੁਸੀਂ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ ਤੇ ਤੁਹਾਨੂੰ ਕਿਹੜੇ-ਕਿਹੜੇ ਵਾਅਦੇ, ਦਾਅਵੇ, ਲਾਲੀਪੌਪ, ਲਾਰੇ ਲਾਏ ਗਏ?
ਸਰ, ਤਕਰੀਬਨ 7 ਸਾਲਾਂ ਤੋਂ ਅਸੀਂ ਇੱਕ ਨਿਗੂਣੇ ਜਾਂ ਮਾਣ ਭੱਤੇ 'ਤੇ ਕੰਮ ਕਰ ਰਹੇ ਹਾਂ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਚਲੋ ਸਾਡੇ ਨਾਲ ਜੋ ਵਾਅਦੇ ਕੀਤੇ, ਸਰਕਾਰ ਆਉਣ ਤੋਂ ਪਹਿਲਾਂ ਜਿੱਦਾਂ ਵੀਰ ਜੀ ਦੱਸ ਕੇ ਗਏ ਨੇ ਵੀ ਚੀਮਾ ਜੀ ਸਾਡੇ ਧਰਨੇ ਤੇ ਆਏ, ਉਹਨਾਂ ਨੇ ਭਰੋਸਾ ਦਿੱਤਾ ਸੀਗਾ। ਉਸ ਤੋਂ ਬਾਅਦ ਪਿਛਲੀ ਆਪਣੇ ਲੋਹੜੀ ਤੇ, ਪਿਛਲੇ ਸਾਲ ਲੋਹੜੀ ਦੇ ਉੱਤੇ ਭਗਵੰਤ ਮਾਨ ਜੀ ਨੇ ਜਿੱਥੇ ਵਲੰਟੀਅਰ ਟੀਚਰ ਤੇ 417 ਮੋਟੀਵੇਟਰਾਂ ਨੂੰ ਪੱਕਾ ਕਰਨ ਦਾ ਐਲਾਨ ਕੀਤਾ ਸੀਗਾ, ਉਹ ਵੀਰ ਜੀ ਐਲਾਨ ਐਲਾਨ ਹੀ ਰਹਿ ਗਿਆ। ਅੱਜ ਅਸੀਂ ਵਰਦੇ ਮੀਂਹ ਦੇ ਵਿੱਚ ਤਕਰੀਬਨ ਸਵੇਰ ਤੋਂ ਹਰ ਪੰਜਾਬ ਦੇ ਜ਼ਿਲ੍ਹੇ ਕੋਨੇ-ਕੋਨੇ ਤੋਂ ਪਹੁੰਚੇ ਹੋਏ ਮੋਟੀਵੇਟਰ ਲੜਕੇ ਤੇ ਲੜਕੀਆਂ ਇਸ ਦਾ ਸਬੂਤ ਨੇ ਵੀ ਭਾਈ ਅਸੀਂ ਸਾਡੇ ਜਿਹੜੇ ਘਰਾਂ ਦੇ ਜਿਹੜੇ ਦੀਵੇ ਨੇ ਉਹ ਜਗਾ ਦਿਓ। ਮੁੱਖ ਮੰਤਰੀ ਸਾਹਿਬ, ਤੁਹਾਡੇ ਹਰੇ ਪੈਨ ਦੀ ਜ਼ਰੂਰਤ ਆ। ਸਾਡੇ ਜਿਹੜੇ ਤੁਹਾਡੇ ਹਰੇ ਪੈਨ ਨਾਲ ਸਾਡਾ ਕੋਈ ਫਿਊਚਰ ਸਿਵਰ ਜੂਗਾ। ਅਸੀਂ ਹੋਰ ਕੁਝ ਨਹੀਂ ਮੰਗਦੇ ਭਗਵੰਤ ਮਾਨ ਜੀ ਤੋਂ। ਅਸੀਂ ਉਹਨਾਂ ਨੂੰ ਇਹੀ ਕਹਿੰਦੇ ਆ ਵੀ ਇੱਕ ਸਾਨੂੰ ਮਹਿਕਮੇ 'ਚ ਮਰਜ ਕਰਕੇ ਸਾਨੂੰ ਮਹੀਨਾਵਾਰ ਸਾਨੂੰ ਤਨਖਾਹ ਲਾਈ ਜਾਵੇ।
ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਵੀ ਜਿਵੇਂ ਪੰਜਾਬ ਸਰਕਾਰ ਵੱਲੋਂ ਵਾਅਦਾ ਦਾਅਵਾ ਕੀਤਾ ਗਿਆ ਸੀ ਵੀ ਕੁੜੀਆਂ ਦੀਆਂ ਚੁੰਨੀਆਂ ਜਾਂ ਪੰਜਾਬ ਦੀਆਂ ਧੀਆਂ ਨੂੰ ਸੜਕਾਂ ਤੇ ਨਹੀਂ ਰੋਲਣ ਦਿੱਤਾ ਜਾਵੇਗਾ, ਉਸ ਸਮੇਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਇੱਕ ਕੁੜੀ ਕੋਲ ਟੈਂਕੀ ਕੋਲੇ ਜਾ ਕੇ ਵੀ ਕਿਹਾ ਸੀ ਵੀ ਭੈਣ ਬਣ ਕੇ ਕਿਰਾਂ ਥੱਲੇ ਆ ਜਾਓ, ਅਸੀਂ ਤੁਹਾਡੇ ਹੱਲ ਕਰਾਂਗੇ। ਤੇ ਅੱਜ ਲੱਖਾਂ ਹੀ ਭੈਣਾਂ ਇੱਥੇ ਰੋਲਣ ਲਈ ਮਜਬੂਰ ਆ। ਆਪਾਂ ਇਹਨਾਂ ਕੁੜੀਆਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਇਹ ਕੀ ਕਹਿਣਾ ਚਾਹੁੰਦੀਆਂ ਨੇ।
ਸਾਨੂੰ ਮਾਨ ਸਰਕਾਰ ਨੇ ਵੀ ਬਹੁਤ ਲਾਰੇ ਲਾਏ ਤੇ ਇਹ ਤੋਂ ਪਹਿਲਾਂ ਵੀ ਜਿਹੜੀਆਂ ਸਰਕਾਰਾਂ ਆਈਆਂ ਉਹਨਾਂ ਨੇ ਵੀ ਲਾਰੇ ਹੀ ਲਾਏ ਆ, ਤੇ ਸਾਨੂੰ 8 ਸਾਲ ਹੋ ਗਏ ਲਗਾਤਾਰ ਧਰਨੇ ਲਾਉਂਦਿਆਂ ਨੂੰ, ਨਾ ਹੀ ਤਾਂ ਸਾਨੂੰ ਕੋਈ ਤਨਖਾਹ ਦਿੱਤੀ ਜਾ ਰਹੀ ਹੈ ਔਰ ਸਾਡੇ ਤੋਂ ਕੰਮ ਹੈ ਜਿਹੜਾ ਉਹ ਦਿਨ ਦਿਨ ਵੱਧ ਤੋਂ ਵੱਧ ਲਿਆ ਜਾ ਰਿਹਾ ਤੇ ਸਾਨੂੰ ਸੜਕਾਂ ਤੇ ਰੋਲਣ ਲਈ ਮਜਬੂਰ ਕੀਤਾ ਜਾ ਰਿਹਾ। ਅੱਜ ਸਾਡੇ ਨਾਲ ਕੁਝ ਭੈਣਾਂ ਬੱਚੇ ਵੀ ਲੈ ਕੇ ਆਈਆਂ ਆਪਣੇ। ਔਰ ਅਸੀਂ ਸਵੱਛ ਭਾਰਤ ਤਹਿਤ ਦੇ ਅਧੀਨ ਪਿੰਡਾਂ ਦੇ ਵਿੱਚ ਜਾ ਜਾ ਕੇ ਲੋਕਾਂ ਨੂੰ ਅਵੇਅਰ ਕਰਦੇ ਹਾਂ ਸਵੱਛਤਾ ਤਹਿਤ ਵੀ ਆਪਾਂ ਕਿਵੇਂ ਸਾਫ਼ ਸਫਾਈ ਰੱਖਣੀ ਹੈ ਆਪਣੇ ਆਲੇ ਦੁਆਲੇ ਦੀ। ਤਾਂ ਹੁਣ ਦੇਖਿਆ ਜਾਵੇ ਤਾਂ ਪਿੰਡਾਂ ਦੇ ਵਿੱਚ ਇੰਨੀ ਕੁ ਗੰਦਗੀ ਫੈਲ ਗਈ ਹੈ ਕਿ ਗਲੀਆਂ ਦੇ ਵਿੱਚ ਪਾਣੀ ਹੈ ਨਾ ਤੇ ਨਾਲੀਆਂ ਦਾ ਬੁਰਾ ਹਾਲ ਆ। ਮਤਲਬ ਜਿਹੜੀਆਂ ਸਰਕਾਰਾਂ ਇਹ ਲਾਰੇ ਹੀ ਲਾਉਂਦੀਆਂ, ਕੋਈ ਵੀ ਕੰਮ ਹੈ ਜਿਹੜੀ ਨਹੀਂ ਕਰਦੀਆਂ ਹੈਗੀਆਂ ਸਿਰੇ ਨਹੀਂ ਚੜਾਉਂਦੀਆਂ।
ਹਾਂਜੀ ਵੀਰ ਜੀ, ਆ ਤੁਸੀਂ ਆ ਦੇਖੋ ਵੀ ਜਿਹੜੀਆਂ ਮੋਟੀਵੇਟਰ ਭੈਣਾਂ ਨੇ ਸਾਡੀਆਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਈਆਂ ਨੇ। ਸੁਬਾਹ ਦੀ ਤਕਰੀਬਨ ਕੋਈ 4 ਵਜੇ, ਕੋਈ 3 ਵਜੇ, ਕੋਈ 5 ਵਜੇ ਦਾ ਇੱਥੇ ਆਇਆ ਹੋਇਆ। ਸੋ ਅਸੀਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਤੇ ਤਰਸ ਖਾਓ। ਇਹ ਵੀ ਤੁਹਾਡੀਆਂ ਭੈਣਾਂ ਨੇ। ਜਦੋਂ ਤੁਸੀਂ ਕਹਿੰਦੇ ਸੀ ਵੀ ਕਿਸੇ ਵੀ ਕੁੜੀਆਂ ਦੀ ਜਿਹੜੀ ਆ ਉਹਨੂੰ ਰੋਡਾਂ ਤੇ ਖੜ੍ਹਨ ਦੀ ਲੋੜ ਨਹੀਂ ਪਊਗੀ, ਧਰਨਿਆਂ 'ਚ ਆਉਣ ਦੀ ਲੋੜ ਨਹੀਂ ਪਊਗੀ, ਤੁਹਾਡਾ ਹਰੇ ਪੈਨ ਦੀ ਜ਼ਰੂਰਤ ਆ, ਭੈਣਾਂ ਦਾ ਫਿਊਚਰ ਬਣ ਜਾਊਗਾ ਜੀ।
ਜਿੰਦਾਬਾਦ ਜਿੰਦਾਬਾਦ। ਮੋਟੀਵੇਟ ਯੂਨੀਅਨ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ ਜਿੰਦਾਬਾਦ ਜਿੰਦਾਬਾਦ। ਮੋਟੀਵੇਟ ਯੂਨੀਅਨ ਜਿੰਦਾਬਾਦ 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 ਜਿੰਦਾਬਾਦ ਜਿੰਦਾਬਾਦ।
ਸਰਕਾਰ ਨੇ ਸਾਡੇ ਨਾਲ 2022 ਦੇ ਵਿੱਚ ਲੋਹੜੀ ਤੇ ਵਾਅਦਾ ਕਰਿਆ ਸੀ ਵੀ ਅਸੀਂ ਤੁਹਾਨੂੰ 6000 ਮੁਲਾਜ਼ਮ ਜਿਹੜੇ ਕੱਚਿਆਂ ਤੋਂ ਪੱਕੇ ਕਰਾਂਗੇ, ਉਹਦੇ ਵਿੱਚ ਸਾਡੇ ਮੋਟੀਵੇਟਰ ਵੀ ਆਉਂਦੇ ਆ। 6000 ਅਸੀਂ, ਮੈਂ ਤੁਹਾਨੂੰ ਦਿਖਾਉਣਾ ਜੀ, ਸਰਕਾਰ ਨੇ ਵਾਅਦਾ ਕਰਿਆ ਸੀ 6000 ਮੁਲਾਜ਼ਮਾਂ ਨੂੰ ਪੱਕੇ ਹੋਣ ਵਾਸਤੇ, ਠੀਕ ਹੈ ਨਾ? ਸਾਡੇ ਨਾਲ ਵਾਅਦੇ ਕਰਕੇ ਸਰਕਾਰ ਮੁੱਕਰ ਰਹੀ ਹੈ। ਅਸੀਂ ਵਰ੍ਹਦੇ ਮੀਂਹ ਦੇ ਵਿੱਚ ਆਏ ਸੀਗੇ ਤੇ ਅੱਜ ਦੇਖੋ ਇੰਨੀ ਧੁੱਪ ਦੇ ਵਿੱਚ ਅਸੀਂ ਬੈਠੇ ਆ। ਆਹ ਸਾਡੀਆਂ ਭੈਣਾਂ ਨਿੱਕੇ ਨਿੱਕੇ ਬੱਚੇ ਲੈ ਕੇ ਨਾਲ ਆਈਆਂ ਗਈਆਂ। ਸੋ ਸਰਕਾਰ ਨੂੰ ਕਿਤੇ ਨਾ ਕਿਤੇ ਸ਼ਰਮ ਚਾਹੀਦੀ ਹੈ। ਸਾਡੇ ਸੈਨੀਟੇਸ਼ਨ ਮੰਤਰੀ ਆ ਜਿੰਪਾ ਸਾਹਿਬ, ਉਹਨਾਂ ਦਾ ਅਸੀਂ ਦੋ ਵਾਰੀ ਅਸੀਂ ਹੁਸ਼ਿਆਰਪੁਰ ਧਰਨਾ ਧਰ ਲਿਆ, ਪਰ ਸਾਡਾ ਕੋਈ ਹੱਲ ਨਹੀਂ ਕਰਿਆ। ਸੋ ਇਸ ਕਰਕੇ ਬੇਨਤੀ ਆ, 1 ਵਜੇ ਤੱਕ ਅਸੀਂ ਵੇਟ ਕਰਾਂਗੇ। 1 ਵਜੇ ਅਸੀਂ ਦਫ਼ਤਰ ਆਮ ਆਦਮੀ ਪਾਰਟੀ ਦੇ ਸਾਹਮਣੇ ਉਹਦਾ ਘਿਰਾਓ ਕਰਾਂਗੇ, ਰੋਡ ਜਾਮ ਕਰਾਂਗੇ। ਸੋ ਅਸੀਂ ਇੰਨਾ ਕੁ ਕਹਿੰਦੇ ਹੋਏ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਡਾ ਕੋਈ ਨਾ ਕੋਈ ਹੱਲ ਜ਼ਰੂਰ ਕੱਢਿਆ ਜਾਵੇ। ਸੋ ਇੰਨਾ ਕਹਿੰਦੇ ਹੋਏ ਧੰਨਵਾਦ ਜੀ ਪੱਤਰਕਾਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਸੀਂ ਇੱਥੇ ਆਏ।
ਅਸੀਂ ਜਿਹੜੇ ਮੋਟੀਵੇਟਰ ਆ water supply and sanitation department ਦੇ ਵਿੱਚ ਘਰ ਘਰ ਪਾਣੀ, ਸਾਫ ਸੁਥਰਾ ਪਾਣੀ, ਰੈਵਨਿਊ ਕਲੈਕਟ ਜਾਂ ਸ਼ੌਚ ਮੁਕਤ ਭਾਰਤ ਨੂੰ ਜਿਹੜੇ ਨੇ, ਜਿਨ੍ਹਾਂ ਦਾ ਸਿਹਰਾ ਜਾਂਦਾ ਵੀ ਸ਼ੌਚ ਮੁਕਤ ਕਰਨ ਦਾ, ਮੇਰੇ ਵੀਰ ਹੋਣੀ ਬੈਠੇ ਨੇ ਸਾਰੇ ਤੇ ਮੇਰੀਆਂ ਭੈਣਾਂ ਬੈਠੀਆਂ ਨੇ। ਇਹਦੇ ਵਿੱਚ ਜਲ ਸਪਲਾਈ ਤੇ ਸੈਨੀਟੇਸ਼ਨ ਦੋਨੇ ਜਿਹੜੇ ਮੋਟੀਵੇਟਰ ਨੇ ਮੇਰੇ ਵੀਰ ਇੱਥੇ ਬੈਠੇ ਨੇ। ਅਸੀਂ ਆਸ ਕਰਦੇ ਹਾਂ ਵੀ ਭਗਵੰਤ ਮਾਨ ਜੀ ਅੱਜ ਨਾ ਕੁਛ ਨਾ ਕੁਛ ਸਾਨੂੰ ਦੇ ਕੇ ਇੱਥੋਂ ਤੋਰਨਗੇ। ਤੇ ਅਸੀਂ ਦੁਬਾਰਾ ਫਿਰ ਬੇਨਤੀ ਕਰਦੇ ਹਾਂ ਭਗਵੰਤ ਮਾਨ ਜੀ ਨੂੰ ਵੀ ਦੇਖੋ, ਤੁਹਾਡਾ ਹਰੇ ਪੈਨ ਦੀ ਜ਼ਰੂਰਤ ਆ। ਹਰਾ ਪੈਨ ਇੱਕ ਵਾਰ ਸਾਡੇ ਜਿਹੜੇ ਮੋਟੀਵੇਟਰ ਨੇ ਉਹਨਾਂ ਦੀ ਜ਼ਿੰਦਗੀ ਦੇ, ਉਹਨਾਂ ਦੀ ਲਾਈਫ ਦੇ ਉੱਤੇ, ਉਹਨਾਂ ਦੇ ਪਰਿਵਾਰ ਨੂੰ ਮੱਦੇਨਜ਼ਰ ਰੱਖਦੇ ਹੋਏ, ਬੱਚਿਆਂ ਦੇ ਫਿਊਚਰ ਨੂੰ ਮੱਦੇਨਜ਼ਰ ਰੱਖਦੇ ਹੋਏ, ਭਗਵੰਤ ਮਾਨ ਜੀ, ਤੁਹਾਡੇ ਹਰੇ ਪੈਨ ਦੀ ਜ਼ਰੂਰਤ ਆ, ਕਿਰਪਾ ਕਰਕੇ ਹਰੇ ਪੈਨ ਨਾਲ ਸਾਡੇ ਫਿਊਚਰ ਨੂੰ ਬਰਾਈਟ ਕਰ ਦਿਓ।
ਰਾਮ ਸਿੰਘ ਕਲਿਆਣ, ਸਾਂਝ ਪੰਜਾਬ ਟੀਵੀ ਲਈ ਜਲੰਧਰ, ਪੰਜਾਬ। ਧੰਨਵਾਦ।